ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਟਮਾਟਰਾਂ ਦੀ chutney. ਇਹ chutney ਪਿੱਛੇ ਜੇ ਬਹੁਤ ਹੀ ਜ਼ਿਆਦਾ ਵਾਇਰਲ ਹੋਈ ਸੀਗੀ ਤੇ ਅਸੀਂ ਕਈ ਵਾਰੀ ਬਣਾਈ ਸੀ ਤੇ ਅੱਜ ਵੀ ਅਸੀਂ ਬਣਾਉਣ ਲੱਗੇ ਸੀ। ਸੋਚਿਆ ਚਲੋ, ਪਹਿਲਾਂ ਵੀ ਵੈਸੇ ਰੈਸਪੀ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ ਤੇ ਸੋਚਿਆ ਅੱਜ ਵੀ ਆਪਾਂ ਜਿਹੜੀ ਆ ਇਹ ਵੀਡੀਓ ਬਣਾ ਲੈਂਦੇ ਆ ਤੇ ਰੈਸਪੀ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਬਹੁਤ ਵਧੀਆ chutney ਬਣ ਕੇ ਤਿਆਰ ਹੁੰਦੀ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਚੰਗੀ ਲੱਗਦੀ ਹੈ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਇੱਥੇ ਨਾ ਆਪਾਂ ਨੇ ਟਮਾਟਰ ਚੰਗੀ ਤਰ੍ਹਾਂ ਦੇ ਨਾਲ ਧੋ ਲਏ ਸੀਗੇ ਤੇ ਇਦਾਂ ਆਪਾਂ ਵਿਚਾਲਿਓ ਕੱਟ ਦੇਵਾਂਗੇ ਤੇ ਇਸ ਤਰੀਕੇ ਦੇ ਨਾਲ ਇਹ ਵਾਲਾ ਹਿੱਸਾ ਵੀ ਜਿਹੜਾ ਇਹ ਥੋੜਾ ਜਿਹਾ ਹਟਾ ਦੇਵਾਂਗੇ, ਠੀਕ ਹੈ ਜੀ। ਇਦਾਂ ਆਪਾਂ ਇਹਨੂੰ ਥੋੜਾ ਜਿਹਾ ਹਟਾ ਦਾਂਗੇ ਇਸ ਤਰੀਕੇ ਦੇ ਨਾਲ। ਸਾਰੇ ਟਮਾਟਰ ਆਪਾਂ ਇਸ ਤਰੀਕੇ ਦੇ ਨਾਲ ਹੀ ਤਿਆਰ ਕਰ ਲਵਾਂਗੇ। ਟਮਾਟਰ ਤੁਸੀਂ ਲਾਲ ਹੀ ਲੈਣੇ ਆ। ਸਾਡੇ ਕੋਲੇ ਥੋੜੇ ਥੋੜੇ ਜਿਹੜੇ ਆ ਇੰਨਾ ਕੁ ਹਿੱਸਾ ਜਿਹੜਾ ਥੋੜਾ ਥੋੜਾ ਕੱਚਾ ਜਿਹਾ ਸੀਗਾ। ਵੈਸੇ ਤੁਸੀਂ ਕੋਸ਼ਿਸ਼ ਕਰਿਓ ਟਮਾਟਰ ਬਿਲਕੁਲ ਲਾਲ ਲਿਓ। ਲਾਲ ਟਮਾਟਰਾਂ ਦੀ ਜਿਹੜੀ chutney ਹੈ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਹੁਣ ਆਪਾਂ ਇਦਾਂ ਇਹਨਾਂ ਦਾ ਜਿਹੜਾ ਹਿੱਸਾ ਇਹ ਵਾਲਾ ਇਹ ਹਟਾ ਲਈਏ। ਇੱਧਰ ਆਪਾਂ ਨੇ ਟਮਾਟਰ ਕੱਟ ਕੇ ਕਰ ਲਏ ਨੇ ਜੀ ਤਿਆਰ। ਇਸ ਤਰੀਕੇ ਦੇ ਨਾਲ ਆਪਾਂ ਇਹ ਵਾਲਾ ਜਿਹੜਾ ਹਿੱਸਾ ਇਹ ਹਟਾ ਦਿੱਤਾ ਹੈ ਜੀ। ਇੱਧਰ ਆਪਾਂ ਨੇ ਪੈਨ ਰੱਖ ਲਿਆ ਜੀ ਗੈਸ ਦੇ ਉੱਤੇ। ਇਹਦੇ ਵਿੱਚ ਪਾਵਾਂਗੇ ਆਪਾਂ 1 ਚਮਚ ਸਰੋਂ ਦਾ ਤੇਲ ਤੇ ਇਸ ਤਰੀਕੇ ਚੰਗੀ ਤਰ੍ਹਾਂ ਦੇ ਨਾਲ ਨਾ ਸਾਈਡਾਂ ਤੇ ਫੈਲਾ ਦੇਵਾਂਗੇ ਤੇ ਨਾਲ ਇਹ ਗਰਮ ਹੋ ਜਾਊਗਾ। ਦੇਖੋ, ਤੇਲ ਹੋ ਚੁੱਕਿਆ ਹੈ ਗਰਮ। ਹੁਣ ਇਹਦੇ ਉੱਤੇ ਆਪਾਂ ਟਮਾਟਰ ਰੱਖ ਦੇਵਾਂਗੇ। ਦੇਖੋ, ਆਪਾਂ ਨੇ ਸਾਰੇ ਟਮਾਟਰ ਇਹਦੇ ਵਿੱਚ ਟਿਕਾ ਦਿੱਤੇ ਆ ਤੇ ਇਹਨਾਂ ਨੂੰ ਹੁਣ ਆਪਾਂ ਨੇ ਭੁੰਨਣਾ ਏ। ਦੇਖੋ ਜੀ, ਆਪਾਂ ਨੇ ਅੱਧੀ ਕੁ ਚਮਚ ਲੈ ਲਈ ਹੈ ਨਮਕ ਦੀ। ਆਪਾਂ ਨਮਕ ਸਪ੍ਰਿੰਕਲ ਕਰ ਦਾਂਗੇ ਤੇ ਉਹਦੇ ਨਾਲ ਕੀ ਹੈ, ਟਮਾਟਰ ਜਿਹੜੇ ਆ ਜਲਦੀ ਸੌਫਟ ਹੋ ਜਾਣਗੇ। ਦੇਖੋ, ਸੇਕ ਆਪਾਂ ਨੇ ਮੀਡੀਅਮ ਕੀਤਾ ਹੋਇਆ ਏ। ਮੀਡੀਅਮ ਸੇਕ ਤੇ ਆਪਾਂ ਇਹਨਾਂ ਨੂੰ ਪਕਾਵਾਂਗੇ ਤੇ ਆਪਾਂ ਇਹਨਾਂ ਨੂੰ ਢੱਕ ਦਾਂਗੇ ਤਾਂ ਜੋ ਜਲਦੀ ਸੌਫਟ ਹੋ ਜਾਣ। ਇੱਧਰ ਆਪਾਂ ਨੇ ਥੋੜਾ ਜਿਹਾ ਹਰਾ ਧਨੀਆ ਬਰੀਕ ਬਰੀਕ ਕੱਟ ਲਿਆ ਏ, ਆਪਾਂ ਧੋ ਕੇ ਕੱਟ ਲਿਆ ਸੀਗਾ ਜੀ। ਤੇ ਇੱਧਰ ਆਪਾਂ ਪਿਆਜ਼ ਵੀ ਕੱਟਿਆ ਹੋਇਆ। ਪਿਆਜ਼ ਨੂੰ ਆਪਾਂ 1 ਮਿੰਟ ਦੇ ਲਈ ਪਾਣੀ ਦੇ ਵਿੱਚ ਰੱਖ ਦਾਂਗੇ, ਉਸ ਤੋਂ ਬਾਅਦ ਛਾਨਣੀ 'ਚ ਪਾ ਕੇ ਰੱਖਾਂਗੇ। ਪਿਆਜ਼ ਦੀ ਨਾ ਜਿਹੜੀ ਕੜੱਤਣ ਜੀ ਉਹ ਖਤਮ ਹੋ ਜੂਗੀ। ਦੇਖੋ, ਪਿਆਜ਼ ਆਪਾਂ ਨੇ ਇਸ ਤਰ੍ਹਾਂ ਪਾਣੀ 'ਚ ਪਾ ਕੇ ਰੱਖਤਾ ਏ, 1 ਮਿੰਟ ਦੇ ਲਈ ਰੱਖਣਾ ਏ, ਵੱਧ ਨਹੀਂ। ਤੇ ਇੱਧਰ ਆਪਾਂ ਹਰੀਆਂ ਮਿਰਚਾਂ ਬਰੀਕ ਬਰੀਕ ਕੱਟ ਲਵਾਂਗੇ। ਲਸਣ ਦੀ ਵਰਤੋਂ ਆਪਾਂ ਟਮਾਟਰਾਂ ਦੇ ਨਾਲ ਹੀ ਕਰਾਂਗੇ, ਟਮਾਟਰ ਥੋੜੇ ਸੌਫਟ ਹੋ ਜਾਣ। ਤੇ ਹਰੀਆਂ ਮਿਰਚਾਂ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਇੱਥੇ ਆਪਾਂ 3 ਹਰੀਆਂ ਮਿਰਚਾਂ ਲਈਆਂ ਨੇ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਵੱਧ ਘੱਟ ਜਿਹੜੀ ਮਿਰਚ ਆ ਉਹ ਲੈ ਸਕਦੇ ਹੋ, ਠੀਕ ਹੈ ਜੀ। ਬਰੀਕ ਬਰੀਕ ਕੱਟ ਲਵਾਂਗੇ।
ਇੱਥੇ ਆਪਾਂ ਮਿਰਚਾਂ ਦੇਖੋ ਬਰੀਕ ਬਰੀਕ ਕੱਟ ਲਈਆਂ ਨੇ ਤੇ ਆਪਾਂ ਪਿਆਜ਼ ਵੀ ਦੇਖੋ ਪਾਣੀ ਜਿਹੜਾ ਇਹਦਾ ਨਿਚੋੜ ਦਿੱਤਾ ਹੈ ਤੇ ਛਾਨਣੀ 'ਚ ਪਾ ਕੇ ਰੱਖ ਦਿੱਤਾ ਹੈ। ਤੇ ਇੱਧਰ ਦੇਖੋ ਜੀ, ਟਮਾਟਰ ਵੀ ਆਪਾਂ ਚੈੱਕ ਕਰ ਲੈਨੇ ਆ। ਇਹਨਾਂ ਦਾ ਜਿਹੜਾ ਪਾਸਾ ਹੈ ਆਪਾਂ ਪਲਟ ਦਿੰਨੇ ਆ ਜੀ, ਤਾਂ ਜੋ ਦੂਜੇ ਪਾਸੇ ਤੋਂ ਵੀ ਚੰਗੀ ਤਰ੍ਹਾਂ ਦੇ ਨਾਲ ਇਹ ਪੱਕ ਜਾਣ। ਦੇਖੋ, ਢੱਕਣੇ ਕਰਕੇ ਨਾ ਇਹਨੇ ਥੋੜਾ ਥੋੜਾ ਪਾਣੀ ਜਿਹੜਾ ਇਹ ਛੱਡ ਦਿੱਤਾ ਹੈ। ਕੁਛ ਆਪਾਂ ਨਮਕ ਵੀ ਪਾਇਆ ਸੀ। ਤੁਸੀਂ ਚਾਹੋ ਤਾਂ ਢੱਕ ਕੇ ਵੀ ਪਕਾ ਸਕਦੇ ਹੋ, ਚਾਹੋ ਤੁਸੀਂ ਬਿਨਾਂ ਢੱਕੇ ਵੀ ਪਕਾ ਸਕਦੇ ਹੋ। ਜੇ ਤੁਹਾਨੂੰ ਛੇਤੀ ਆ ਤਾਂ ਤੁਸੀਂ ਢੱਕ ਕੇ ਪਕਾਇਓ, ਜੇ ਤੁਹਾਨੂੰ ਮਤਲਬ ਕਾਹਲੀ ਨਹੀਂ ਹੈਗੀ ਤਾਂ ਤੁਸੀਂ ਇਹਨਾਂ ਨੂੰ ਬਿਨਾਂ ਢੱਕੇ ਵੀ ਪਕਾ ਸਕਦੇ ਹੋ, ਠੀਕ ਹੈ ਜੀ। ਇੱਥੇ ਦੇਖੋ ਆਪਾਂ ਪਾਸੇ ਦਿੱਤੇ ਇਹਨਾਂ ਦੇ ਪਲਟ ਤੇ ਇਦਾਂ ਹੀ ਆਪਾਂ ਢੱਕ ਦਾਂਗੇ। ਇੱਥੇ ਦੇਖੋ 4 ਮਿੰਟ ਹੋ ਗਏ ਆ ਟਮਾਟਰਾਂ ਨੂੰ ਪੱਕਦੇ ਹੋਏ ਤੇ ਆਪਾਂ ਇਹਨਾਂ ਦੀ ਸਾਈਡ ਜਿਹੜੀ ਹੈ ਦੁਬਾਰਾ ਤੋਂ ਚੇਂਜ ਕਰ ਲਵਾਂਗੇ। ਕਾਫੀ ਸੌਫਟ ਹੋ ਚੁੱਕੇ ਆ ਇਹ। ਆਪਾਂ ਸਾਰੇ ਟਮਾਟਰਾਂ ਦੀ ਸਾਈਡ ਜਿਹੜੀ ਚੇਂਜ ਕਰਤੀ ਆ ਤੇ ਆਪਾਂ ਇਹਨਾਂ ਨੂੰ ਹੁਣ ਸਾਈਡ ਤੇ ਕਰ ਲਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਥੋੜਾ ਲਸਣ ਜਿਹੜਾ ਆਪਾਂ ਛਿੱਲਿਆ ਸੀਗਾ, 4-5 ਕਲੀਆਂ, ਇਹ ਵੀ ਫਰਾਈ ਕਰਨੀਆਂ ਨੇ। ਆਪਾਂ ਇਸ ਤਰ੍ਹਾਂ ਸਾਈਡ ਤੇ ਟੇਢਾ ਜਿਹਾ ਕਰਕੇ ਜਿਹੜਾ ਤੇਲ ਹੈ ਇਹਦੇ ਵਿੱਚੋਂ ਸਾਈਡ ਤੇ ਨੂੰ ਕਰ ਲਾਂਗੇ ਤੇ ਇਹਦੇ ਨਾਲ ਲਸਣ ਜਿਹੜਾ ਇਹ ਚੰਗੀ ਤਰ੍ਹਾਂ ਦੇ ਨਾਲ ਫਰਾਈ ਹੋ ਜਾਊਗਾ। ਦੇਖੋ ਕਿ ਕੋਈ ਕੋਈ ਟਮਾਟਰ ਦਾ ਜਿਹੜਾ ਛਿਲਕਾ ਹੈ ਉਤਰਨ ਲੱਗ ਗਿਆ ਏ, ਆਪਾਂ ਉਤਾਰ ਲਵਾਂਗੇ ਇਸ ਤਰ੍ਹਾਂ। ਬਹੁਤ ਹੀ ਸੌਖਾ ਉਤਰ ਜਾਂਦਾ ਹੈ। ਇਦਾਂ ਦੀ ਜਿਹੜੀ ਸਕਿਨ ਹੈ ਸਾਰੀ ਆਪਾਂ ਉਤਾਰ ਲੈਣੀ ਹੈ ਜੀ। ਦੇਖੋ ਆਪਾਂ ਨੇ ਛਿਲਕਾ ਜਿਹੜਾ ਸਾਰੇ ਟਮਾਟਰਾਂ ਦਾ ਉਤਾਰ ਦਿੱਤਾ ਏ ਤੇ ਨਾਲ ਹੀ ਦੇਖੋ ਜੀ ਜਿਹੜੇ ਲਸਣ ਆਪਣਾ ਉਹ ਭੁੱਜ ਗਿਆ ਏ। ਇਹਨਾਂ ਨੂੰ ਹੁਣ ਆਪਾਂ ਇਕੱਠਾ ਜਿਹਾ ਕਰ ਲਵਾਂਗੇ ਇੱਕ ਜਗ੍ਹਾ ਤੇ, ਤੇ ਇਹਦੇ ਉੱਤੇ ਪਾਵਾਂਗੇ ਆਪਾਂ 1 ਚਮਚ ਖੰਡ। ਤੁਸੀਂ ਮਿੱਠਾ ਜ਼ਰੂਰ ਐਡ ਕਰਨਾ ਏ। ਜੇ ਤੁਸੀਂ ਚੀਨੀ ਨਹੀਂ ਖਾਂਦੇ ਤਾਂ ਤੁਸੀਂ ਇਹਦੇ ਵਿੱਚ ਮਿਸ਼ਰੀ ਵੀ ਐਡ ਕਰ ਸਕਦੇ ਹੋ, ਪਰ ਤੁਸੀਂ ਜ਼ਰੂਰ ਕਰਿਓ ਜੀ ਐਡ। ਤੇ ਆਪਾਂ 2 ਮਿੰਟ ਇਹਨੂੰ ਚੀਨੀ ਨੂੰ ਮੈਲਟ ਹੋਣ ਦੇਵਾਂਗੇ। ਦੇਖੋ ਜੀ, ਇੱਥੇ ਖੰਡ ਜਿਹੜੀ ਆ ਮੈਲਟ ਹੋ ਗਈ ਆ ਤੇ ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ ਤੇ ਇਹਨੂੰ ਆਪਾਂ ਗਰਮ ਗਰਮ ਨੂੰ ਹੀ ਇਦਾਂ ਹੀ ਨਾ ਮੈਸ਼ ਕਰ ਲਵਾਂਗੇ। ਤੁਸੀਂ ਚਾਹੋ ਭਾਂਡੇ ਵਿੱਚ ਕੱਢ ਕੇ ਵੀ ਕਰ ਸਕਦੇ ਹੋ, ਆਪਾਂ ਪਰ ਇਸੇ ਵਿੱਚ ਹੀ ਕਰ ਲਵਾਂਗੇ, ਫਿਰ ਉਸ ਤੋਂ ਬਾਅਦ ਕੱਢ ਲਵਾਂਗੇ ਭਾਂਡੇ ਦੇ ਵਿੱਚ। ਦੇਖੋ ਜੀ, ਆਪਾਂ ਨੇ ਇਹਨੂੰ ਚਮਚ ਦੇ ਨਾਲ ਫੇਹ ਫੇਹ ਕੇ ਚੰਗੀ ਤਰ੍ਹਾਂ ਦੇ ਨਾਲ ਮੈਸ਼ ਕਰ ਲਿਆ ਏ। ਜੇ ਟਮਾਟਰ ਚੰਗੀ ਤਰ੍ਹਾਂ ਪੱਕੇ ਹੋਏ ਹੋਣਗੇ ਤਾਂ ਇਸ ਤਰੀਕੇ ਇਹ ਮੈਸ਼ ਹੋ ਜਾਣਗੇ। ਹੁਣ ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਦੇਖੋ ਆਪਾਂ ਇਹ ਵਾਲੇ ਸਾਰੇ ਮਿਸ਼ਰਣ ਨੂੰ ਇੱਕ ਡੋਂਗੇ ਦੇ ਵਿੱਚ ਕੱਢ ਲਵਾਂਗੇ। ਬਾਕੀ ਚੀਜ਼ਾਂ ਆਪਾਂ ਇਹਦੇ ਵਿੱਚ ਹੀ ਹੁਣ ਮਿਲਾਵਾਂਗੇ ਜੀ।
ਹੁਣ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਇੱਕ ਪਿਆਜ਼ ਬਰੀਕ ਕੱਟਿਆ ਹੋਇਆ। ਇਹ ਆਪਾਂ ਤੁਹਾਨੂੰ ਦੱਸਿਆ ਹੀ ਹੈ, ਪਹਿਲਾਂ ਪਾਣੀ 'ਚ ਭਿਉਂ ਕੇ 1 ਮਿੰਟ ਦੇ ਲਈ, ਉਸ ਤੋਂ ਬਾਅਦ ਆਪਾਂ ਨੁੱਚੜਨ ਦੇ ਲਈ ਰੱਖ ਦਿੱਤਾ ਸੀ। ਇਹਦੀ ਕੜੱਤਣ ਜਿਹੜੀ ਹੈ ਖਤਮ ਹੋ ਗਈ ਹੈ। ਇੱਦਾਂ ਤੁਸੀਂ ਜ਼ਰੂਰ ਕਰਿਓ। ਹੁਣ ਪਾਵਾਂਗੇ ਜੀ ਅੱਧੀ ਛੋਟੀ ਚਮਚ ਆਪਾਂ ਭੁੰਨਿਆ ਹੋਇਆ ਜੀਰੇ ਦਾ ਪਾਊਡਰ। ਹੁਣ ਪਾ ਦੇਵਾਂਗੇ ਜੀ ਆਪਾਂ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ, ਆਪਣੇ ਟੇਸਟ ਦੇ ਅਕੋਰਡਿੰਗ ਦੇਖ ਲੈਣਾ ਜੀ ਤੁਸੀਂ। ਅੱਧੀ ਛੋਟੀ ਚਮਚ ਪਾਵਾਂਗੇ ਜੀ ਆਪਾਂ ਕਾਲਾ ਨਮਕ। ਹੁਣ ਆਪਾਂ ਚਿੱਟੇ ਨਮਕ ਦੀ ਵਰਤੋਂ ਨਹੀਂ ਕਰਾਂਗੇ, ਕਿਉਂਕਿ ਆਪਾਂ ਨੇ ਜਦੋਂ ਨਾ ਇਹਨੂੰ ਟਮਾਟਰਾਂ ਨੂੰ ਭੁੰਨਿਆ ਸੀਗਾ ਉਦੋਂ ਥੋੜ੍ਹਾ ਸਪ੍ਰਿੰਕਲ ਕਰਤਾ ਸੀ। ਥੋੜ੍ਹਾ ਜਿਹਾ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਚਾਟ ਮਸਾਲਾ, ਇਹਦੇ ਨਾਲ ਬਹੁਤ ਹੀ ਚਟਪਟੀ ਜਿਹੜੀ ਹੈ chutney ਬਣ ਕੇ ਤਿਆਰ ਹੁੰਦੀ ਆ। ਇੱਕ ਚਮਚ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਨਿੰਬੂ ਦਾ ਰਸ। ਹੁਣ ਪਾਵਾਂਗੇ ਜੀ ਇਹਦੇ ਉੱਤੇ ਆਪਾਂ ਧਨੀਆ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਕਰ ਲਵਾਂਗੇ ਮਿਕਸ। ਲੋ ਜੀ, ਚੰਗੀ ਤਰ੍ਹਾਂ ਦੇ ਨਾਲ ਇਹਨੂੰ ਆਪਾਂ ਕਰ ਲਿਆ ਹੈ ਮਿਕਸ। chutney ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਣਾ। ਇਹ chutney ਨੂੰ ਤੁਸੀਂ ਪੂੜੀਆਂ ਦੇ ਨਾਲ, ਰੋਟੀ ਦੇ ਨਾਲ, ਪਰਾਂਠੇ ਦੇ ਨਾਲ, ਜਿਹਦੇ ਨਾਲ ਤੁਹਾਡਾ ਦਿਲ ਕਰਦਾ ਤੁਸੀਂ ਖਾ ਸਕਦੇ ਹੋ। ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਜੀ ਇਹ chutney. ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।